ਲੁਧਿਆਣਾ ਤੋਂ ਕਾਂਗਰਸੀ ਸੰਸਦ ਰਵਨੀਤ ਸਿੰਘ ਬਿੱਟੂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਉਹਨਾਂ ਨੇ ਕੁਝ ਦਿਨ ਪਹਿਲਾਂ ਨਗਰ ਨਿਗਮ ਦਫ਼ਤਰ ਨੂੰ ਤਾਲਾ ਲਗਾ ਦਿੱਤਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਉਸ ਦੇ ਖਿਲਾਫ FIR ਦਰਜ ਕੀਤੀ ਹੈ। ਬਿੱਟੂ ਨੇ ਐਲਾਨ ਕੀਤਾ ਸੀ ਕਿ ਉਹ ਇਸ ਮਾਮਲੇ ਵਿੱਚ ਉਸ ਨੂੰ ਗ੍ਰਿਫਤਾਰ ਕਰਨਗੇ, ਜਿਸ ਤੋਂ ਬਾਅਦ ਵੱਡੀ ਗਿਣਤੀ ਵਿੱਚ ਸਮਰਥਕ ਡੀਸੀ ਦਫ਼ਤਰ ਦੇ ਬਾਹਰ ਆ ਗਏ। ਉਹਨਾਂ ਦੇ ਨਾਲ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਵੀ ਹਿਰਾਸਤ ਵਿੱਚ ਲੈ ਲਿਆ। ਇਸ ਦੌਰਾਨ ਪੁਲਿਸ ਅਤੇ ਕਾਂਗਰਸੀ ਸਮਰਥਕਾਂ ਵਿਚਕਾਰ ਭਾਰੀ ਹੰਗਾਮਾ ਹੋਇਆ। ਪੁਲਿਸ ਬੈਰੀਕੇਡ ਨੂੰ ਤੋੜਨ ਦੀ ਕੋਸ਼ਿਸ਼ ਕਰਨ ਤੇ ਉਹਨਾਂ ਵਿਚਕਾਰ ਹੱਥੋਂ ਪਾਈ ਹੋ ਗਈ ਹੈ। ਸਾਰਾ ਕੀ ਹੈ ਮਾਮਲਾ, ਸੁਣੋ ਪੂਰੀ ਖਬਰ।
ਜਦੋਂ ਸਰਕਾਰ ਡਰਦੀ ਆ, ਖਾਕੀ ਨੂੰ ਅੱਗੇ ਕਰਦੀ ਆ।
ਰੋਕ ਦੋ ਇੱਥੇ ਹੀ ਨੇ ਯਾਰ। ਇੱਥੇ ਹੀ ਨੇ।
ਜਬ ਜਬ ਸਰਕਾਰ ਡਰਤੀ ਹੈ, ਖਾਕੀ ਕੋ ਆਗੇ ਕਰਤੀ ਹੈ।
ਹੱਥ ਥੱਲੇ ਕਰ ਲਾ ਬਾਈ, ਉਹ ਹੱਥ ਥੱਲੇ ਕਰ ਲਾ।
ਇਹ ਤਾਂ ਕਮਜ਼ੋਰ ਲੱਤਾਂ ਕੰਬਦੀਆਂ ਇਹਨਾਂ ਦੀਆਂ, ਇਹਨਾਂ ਦੀ ਕੀ ਪਰਵਾਹ ਕਰਦੇ ਹਾਂ ਅਸੀਂ?
ਕੀ ਲੱਗਦਾ ਅੱਜ ਆਸ਼ੂ ਜੀ ਨੂੰ ਵੀ ਘਰੇ ਨਜ਼ਰਬੰਦ ਕੀਤਾ, ਕਈ ਹੋਰ ਵੀ ਲੀਡਰਾਂ ਤੁਹਾਡੇ
ਬਹੁਤ ਕੋਸ਼ਿਸ਼ ਸਵੇਰ ਦੇ ਕੀਤੀ ਆ ਅਫਸਰ ਸਾਹਿਬਾਨਾਂ ਨੇ, ਬਹੁਤ ਕੋਸ਼ਿਸ਼ ਕੀਤੀ ਆ, ਪਰ ਜਦੋਂ ਆਮ ਵਰਕਰ ਪਹੁੰਚ ਗਿਆ, ਅਸੀਂ ਕੋਈ ਕਿਸੇ ਨੂੰ ਝੂਠ ਕਹਿ ਕੇ ਥੋੜੀ ਸੱਦਿਆ ਸੀ ਤੇ ਗ੍ਰਿਫਤਾਰੀਆਂ ਦੇਣੀਆਂ। ਜਦੋਂ ਆਮ ਵਰਕਰ ਕੱਲਾ ਕੱਲਾ ਪਹੁੰਚ ਗਿਆ, ਅਸੀਂ ਕਿਵੇਂ ਪਿੱਛੇ ਰਹਿ ਸਕਦੇ ਹਾਂ? ਤੇ ਜਿਹੜਾ ਤਾਲਾ ਨਾ, ਉਹਦਾ ਮੁੱਖ ਮੰਤਰੀ ਸਾਹਿਬ ਨੇ ਆਪ ਕਹਿਤਾ ਵੀ ਤਾਲਾ ਲਾ ਦਿਓ ਪੰਜਾਬ ਨੂੰ। ਤੇ ਜੇ ਸਾਡੇ ਤਾਲੇ ਲਾਏ ਤੇ FIR ਦਰਜ ਹੋ ਸਕਦੀਆਂ, ਤੇ ਫਿਰ ਰਾਘਵ ਚੱਡੇ ਦੇ ਕਹਿਣ ਤੇ ਸਾਡੇ ਤੇ FIR ਦਰਜ ਹੋ ਸਕਦੀ ਆ, ਤੇ CM ਸਾਹਿਬ ਦੇ ਤਾਲਾ ਲਾਏ ਤੇ ਉਹਦਿਆਂ ਤੇ FIR ਦਰਜ ਹੋਣੀ ਚਾਹੀਦੀ ਜਾਂ ਨਹੀਂ ਹੋਣੀ ਚਾਹੀਦੀ?
ਕੀ ਲੱਗਦਾ ਜੀ ਵਿਧਾਨ ਸਭਾ ਦੇ ਵਿੱਚ ਵੀ ਤੁਹਾਡਾ ਨਾਮ ਚੱਕਿਆ ਗਿਆ ਸੀਐਮ ਸਾਹਿਬ ਵੱਲੋਂ?
ਉਹਨਾਂ ਦਾ ਕੰਮ ਆ।
ਐਮਪੀ ਸਾਹਿਬ, ਹੁਣ ਗ੍ਰਿਫਤਾਰੀਆਂ ਲਈ ਤਿਆਰ ਹੋ?
ਮੈਂ ਕਿਹਾ ਜੀ ਇਹ ਪਹੁੰਚ ਗਏ, ਗ੍ਰਿਫਤਾਰੀ ਜਦੋਂ ਪਰਚਾ ਕੀਤਾ ਤੇ ਹੁਣ ਦਿਖਾਉਣ ਤਾਕਤ, ਹੁਣ ਦਿਖਾਉਣ ਜਾਨ ਆ।
ਆਸ਼ੂ ਜੀ ਵੀ ਆ ਰਹੇ ਆ ਹੁਣ।
ਚਲੋ ਪੁਲਿਸ ਦਾ ਥੋੜੀ ਇਹ 'ਚ ਕੋਈ ਰੋਲ ਹੁੰਦਾ, ਪੁਲਿਸ ਤਾਂ ਸਭ ਦੀ ਆ। ਉਹ ਤਾਂ ਜਿਹੜਾ ਸਰਕਾਰ ਹੁੰਦੀ ਆ ਉਹ ਕੀ ਹੁਕਮ ਕਰਦੀ ਆ। ਪੁਲਿਸ ਸਾਡੇ ਭਰਾ ਨੇ, ਪੁਲਿਸ ਵਾਲੇ ਉਹ ਸਾਡੇ ਆ, ਸਾਡੇ ਵੱਲੋਂ ਪੁਲਿਸ ਵਾਲਿਆਂ ਨੂੰ ਕਿਸੇ ਨੂੰ ਕੁਛ ਨਹੀਂ ਕਿਸੇ ਵੱਲੋਂ ਕਿਹਾ ਜਾਊਗਾ, ਤੇ ਇਸ ਕਰਕੇ
ਆਸ਼ੂ ਜੀ ਨੂੰ ਨਜ਼ਰਬੰਦ ਕੀਤਾ ਹੋਇਆ, ਉਹ ਵੀ ਆ ਰਹੇ ਸਰ।
ਐਮਪੀ ਸਾਹਿਬ, ਐਮਪੀ ਸਾਹਿਬ,
ਸਭ ਆਉਣਗੇ, ਸਭ ਆਉਣਗੇ।
ਐਮਪੀ ਸਾਹਿਬ, ਕੱਲ ਵਿਧਾਨ ਸਭਾ ਦੇ ਅੰਦਰੋਂ ਤਾਲਾ ਲਗਾ ਦਿੱਤਾ ਗਿਆ, ਕਿਹਾ ਜਾ ਰਿਹਾ ਕਿ ਐਮਪੀ ਬਿੱਟੂ ਨੇ।
ਮੈਂ ਕਿਹਾ ਜੀ ਕੱਲੇ ਕੱਲੇ ਹੋਰ ਦਫ਼ਤਰ ਨੂੰ ਆਹ ਅੰਕੜੇ ਆਏ ਅੱਜ, ਜਿਹੜਾ ਲੁਧਿਆਣਾ ਏ 23 ਜ਼ਿਲ੍ਹਿਆਂ ਚੋਂ 19ਵੇਂ ਨੰਬਰ ਤੇ, ਜਿੰਨਾ ਹਾਲ ਮਾੜਾ ਏ।
ਜੀ। ਯਾਰ ਕੌਣ ਆ ਯਾਰ?
ਅੱਜ ਖਬਰ ਆ ਆਪ ਇਹਨਾਂ ਦੀ, ਜਿਹੜੇ ਅੰਕੜੇ ਨੇ ਉਹ ਪੜ੍ਹ ਲਓ ਵੀ ਸਭ ਤੋਂ ਬੜਾ ਬੈਕਲੌਗ ਜਿਹੜਾ ਇਕੱਠਾ ਹੋਇਆ ਹੋਇਆ ਉਹ ਆ, ਇੱਥੇ ਪੜੋ,
ਜੀ।
ਆ ਇੱਥੇ ਪੜਿਓ ਜਰਾ ਵੀ ਕਿੰਨਵੇਂ ਨੰਬਰ ਤੇ ਆ। ਆ 23 ਡਿਸਟ੍ਰਿਕਾਂ ਚੋਂ 19ਵੇਂ ਨੰਬਰ ਤੇ ਆ ਜਿਹੜਾ ਉਹ ਲੁਧਿਆਣਾ ਆ, ਪੜੋ 19ਵੇਂ ਨੰਬਰ ਤੇ 23 ਜ਼ਿਲ੍ਹਿਆਂ ਚੋਂ ਆ, ਜਿੱਥੇ ਕਿਸੇ ਦਾ ਲਾਇਸੈਂਸ ਬਣਨ ਨੂੰ, ਕਿਸੇ ਦਾ ਡੈਥ ਸਰਟੀਫਿਕੇਟ, ਕਿਸੇ ਦਾ ਜਨਮ ਸਰਟੀਫਿਕੇਟ, ਉਹਨਾਂ ਦੀਆਂ ਤਰੀਕਾਂ ਹੀ ਨਹੀਂਗੀਆਂ ਜਿਹੜੀਆਂ ਦਿੱਤੀਆਂ ਹੋਈਆਂ ਸੀ। ਤੇ ਆਹ ਹਾਲ ਆ ਲੁਧਿਆਣੇ ਦਾ, ਤੇ ਇਹ ਦਫ਼ਤਰਾਂ ਨੂੰ ਤਾਲੇ ਨਾ ਲਾਈਏ ਤਾਂ ਹੋਰ ਕੀ ਕਰੀਏ? ਇਹ ਮੁਹਿੰਮ ਜਾਰੀ ਰਹੂਗੀ।
ਐਮਪੀ ਸਾਹਿਬ, ਤੁਸੀਂ
ਉਹ ਮੈਂ ਕਿਹਾ ਜੀ ਸਵੇਰ ਦੇ ਬੈਠੇ ਆ ਬੜੇ ਤੋਂ ਬੜੇ ਅਫਸਰ।
ਬਿੱਟੂ, 5 ਤਰੀਕ ਨੂੰ ਗ੍ਰਿਫਤਾਰੀ ਦਾ ਐਲਾਨ
ਬਹੁਤ
ਓ ਯਾਰ ਹੈਲੋ,
ਕੀਤਾ ਗਿਆ ਸੀ।
ਜਦੋਂ ਸਰਕਾਰ ਡਰਦੀ ਆ, ਖਾਕੀ ਨੂੰ ਅੱਗੇ ਕਰਦੀ ਆ।
ਓ ਯਾਰ ਹੱਥ ਥੱਲੇ ਕਰ ਲਓ ਯਾਰ।
ਛੱਡ ਦੇ, ਹੱਥ ਥੱਲੇ ਕਰ ਲੈ ਬਾਈ, ਹੱਥ ਥੱਲੇ ਕਰ ਲੈ।
ਜਬ ਜਬ ਸਰਕਾਰ ਡਰਤੀ ਹੈ, ਖਾਕੀ ਕੋ ਆਗੇ ਕਰਤੀ ਹੈ। ਇਹ ਤਾਂ ਕਮਜ਼ੋਰ ਲੱਤਾਂ ਕੰਬਦੀਆਂ ਇਹਨਾਂ ਦੀਆਂ, ਇਹਨਾਂ ਦੀ ਕੀ ਪਰਵਾਹ ਕਰਦੇ ਹਾਂ ਅਸੀਂ?
ਹਾਂ, ਕੀ ਲੱਗਦਾ ਅੱਜ ਆਸ਼ੂ ਜੀ ਨੂੰ ਵੀ ਘਰੇ ਨਜ਼ਰਬੰਦ ਕੀਤਾ, ਕਈ ਹੋਰ ਵੀ ਲੀਡਰਾਂ ਤੁਹਾਡੇ
ਬਹੁਤ ਕੋਸ਼ਿਸ਼ ਸਵੇਰ ਦੇ ਕੀਤੀ ਆ ਅਫਸਰ ਸਾਹਿਬਾਨਾਂ ਨੇ, ਬਹੁਤ ਕੋਸ਼ਿਸ਼ ਕੀਤੀ ਆ, ਪਰ ਜਦੋਂ ਆਮ ਵਰਕਰ ਪਹੁੰਚ ਗਿਆ, ਅਸੀਂ ਕੋਈ ਕਿਸੇ ਨੂੰ ਝੂਠ ਕਹਿ ਕੇ ਥੋੜੀ ਸੱਦਿਆ ਸੀ ਤੇ ਗ੍ਰਿਫਤਾਰੀਆਂ ਦੇਣੀਆਂ। ਜਦੋਂ ਆਮ ਵਰਕਰ ਕੱਲਾ ਕੱਲਾ ਪਹੁੰਚ ਗਿਆ, ਅਸੀਂ ਕਿਵੇਂ ਪਿੱਛੇ ਰਹਿ ਸਕਦੇ ਹਾਂ? ਤੇ ਜਿਹੜਾ ਤਾਲਾ ਨਾ, ਉਹਦਾ ਮੁੱਖ ਮੰਤਰੀ ਸਾਹਿਬ ਨੇ ਆਪ ਕਹਿਤਾ ਵੀ ਤਾਲਾ ਲਾ ਦਿਓ ਪੰਜਾਬ ਨੂੰ। ਤੇ ਜੇ ਸਾਡੇ ਤਾਲੇ ਲਾਏ ਤੇ FIR ਦਰਜ ਹੋ ਸਕਦੀਆਂ, ਤੇ ਫਿਰ ਰਾਘਵ ਚੱਡੇ ਦੇ ਕਹਿਣ ਤੇ ਸਾਡੇ ਤੇ FIR ਦਰਜ ਹੋ ਸਕਦੀ ਆ, ਤੇ CM ਸਾਹਿਬ ਦੇ ਤਾਲਾ ਲਾਏ ਤੇ ਉਹਦੇ ਤੇ FIR ਦਰਜ ਹੋਣੀ ਚਾਹੀਦੀ ਜਾਂ ਨਹੀਂ ਹੋਣੀ ਚਾਹੀਦੀ?
ਉਹ ਕਹਿੰਦੇ ਕਿ ਕਾਂਗਰਸ ਕੀ ਲੱਗਦਾ ਜੀ ਵਿਧਾਨ ਸਭਾ ਦੇ ਵਿੱਚ ਵੀ ਤੁਹਾਡਾ ਨਾਮ ਚੱਕਿਆ ਗਿਆ ਸੀਐਮ ਸਾਹਿਬ ਵੱਲੋਂ?
ਉਹਨਾਂ ਦਾ ਕੰਮ ਆ।
ਐਮਪੀ ਸਾਹਿਬ, ਹੁਣ ਗ੍ਰਿਫਤਾਰੀਆਂ ਲਈ ਤਿਆਰ ਹੋ?
ਮੈਂ ਕਿਹਾ ਜੀ ਆ ਪਹੁੰਚ ਗਏ, ਗ੍ਰਿਫਤਾਰੀ ਜਦੋਂ ਪਰਚਾ ਕੀਤਾ ਤੇ ਹੁਣ ਦਿਖਾਉਣ ਤਾਕਤ, ਹੁਣ ਦਿਖਾਉਣ ਜਾਨ ਆ।
ਆਸ਼ੂ ਜੀ ਵੀ ਆ ਰਹੇ ਹੁਣ।
ਚਲੋ ਪੁਲਿਸ ਦਾ ਥੋੜੀ ਇਹ 'ਚ ਕੋਈ ਰੋਲ ਹੁੰਦਾ, ਪੁਲਿਸ ਤਾਂ ਸਭ ਦੀ ਆ। ਉਹ ਤਾਂ ਜਿਹੜਾ ਸਰਕਾਰ ਹੁੰਦੀ ਆ ਉਹ ਕੀ ਹੁਕਮ ਕਰਦੀ ਆ?
ਐਮਪੀ ਸਾਹਿਬ
ਪੁਲਿਸ ਸਾਡੇ ਭਰਾ ਨੇ, ਪੁਲਿਸ ਵਾਲੇ ਉਹ ਸਾਡੇ ਆ, ਸਾਡੇ ਵੱਲੋਂ ਪੁਲਿਸ ਵਾਲਿਆਂ ਨੂੰ ਕਿਸੇ ਨੂੰ ਕੁਛ ਨਹੀਂ ਕਿਸੇ ਵੱਲੋਂ ਕਿਹਾ ਜਾਊਗਾ। ਤੇ ਇਸ ਕਰਕੇ
ਐਮਪੀ ਸਾਹਿਬ,
ਆਸ਼ੂ ਜੀ ਨੂੰ ਨਜ਼ਰਬੰਦ ਕੀਤਾ ਹੋਇਆ, ਉਹ ਵੀ ਆ ਰਹੇ ਸਰ।
ਸਭ ਆਉਣਗੇ, ਸਭ ਆਉਣਗੇ।
ਐਮਪੀ ਸਾਹਿਬ, ਕੱਲ ਵਿਧਾਨ ਸਭਾ ਦੇ ਅੰਦਰੋਂ ਤਾਲਾ ਲਗਾ ਦਿੱਤਾ ਗਿਆ, ਕਿਹਾ ਜਾ ਰਿਹਾ ਕਿ ਐਮਪੀ ਬਿੱਟੂ ਨੇ।
ਮੈਂ ਕਿਹਾ ਜੀ ਕੱਲੇ ਕੱਲੇ ਹੋਰ ਦਫ਼ਤਰ ਨੂੰ ਆਹ ਅੰਕੜੇ ਆਏ ਅੱਜ, ਜਿਹੜਾ ਲੁਧਿਆਣਾ ਏ 23 ਜ਼ਿਲ੍ਹਿਆਂ ਚੋਂ 19ਵੇਂ ਨੰਬਰ ਤੇ, ਜਿੰਨਾ ਹਾਲ ਮਾੜਾ ਏ। ਅੱਜ ਖਬਰ ਆ ਆਪ ਇਹਨਾਂ ਦੀ, ਜਿਹੜੇ ਅੰਕੜੇ ਨੇ ਉਹ ਪੜ੍ਹ ਲਓ ਵੀ ਸਭ ਤੋਂ ਬੜਾ ਬੈਕਲੌਗ ਜਿਹੜਾ ਇਕੱਠਾ ਹੋਇਆ ਹੋਇਆ ਉਹ ਆ ਇੱਥੇ ਪੜ੍ਹੋ,
ਜੀ।
ਆ ਇੱਥੇ ਪੜ੍ਹਿਓ ਜਰਾ ਵੀ ਕਿੰਨਵੇਂ ਨੰਬਰ ਤੇ ਆ। ਆ 23 ਡਿਸਟ੍ਰਿਕਾਂ ਚੋਂ, 23 ਡਿਸਟ੍ਰਿਕਾਂ ਚੋਂ 19ਵੇਂ ਨੰਬਰ ਤੇ ਆ ਜਿਹੜਾ ਉਹ ਲੁਧਿਆਣਾ ਆ, ਪੜ੍ਹੋ 19ਵੇਂ ਨੰਬਰ ਤੇ 23 ਜ਼ਿਲ੍ਹਿਆਂ ਚੋਂ ਆ, ਜਿੱਥੇ ਕਿਸੇ ਦਾ ਲਾਇਸੈਂਸ ਬਣਨ ਨੂੰ, ਕਿਸੇ ਦਾ ਡੈਥ ਸਰਟੀਫਿਕੇਟ, ਕਿਸੇ ਦਾ ਜਨਮ ਸਰਟੀਫਿਕੇਟ, ਉਹਨਾਂ ਦੀਆਂ ਤਰੀਕਾਂ ਹੀ ਨਹੀਂਗੀਆਂ ਜਿਹੜੀਆਂ ਦਿੱਤੀਆਂ ਹੋਈਆਂ ਸੀ। ਤੇ ਆਹ ਹਾਲ ਆ ਲੁਧਿਆਣੇ ਦਾ। ਤੇ ਇਹ ਦਫ਼ਤਰਾਂ ਨੂੰ ਤਾਲੇ ਨਾ ਲਾਈਏ ਤਾਂ ਹੋਰ ਕੀ ਕਰੀਏ? ਇਹ ਮੁਹਿੰਮ ਜਾਰੀ ਰਹੂਗੀ।
ਐਮਪੀ ਸਾਹਿਬ, ਤੁਸੀਂ
ਬਿੱਟੂ ਜੀ, ਰੋਕਿਆ ਗਿਆ ਤੇ ਤੁਹਾਨੂੰ ਰੋਕਿਆ ਜਾਣਾ ਕਿ
ਉਹ ਮੈਂ ਕਿਹਾ ਜੀ ਸਵੇਰ ਦੇ ਬੈਠੇ ਆ ਬੜੇ ਤੋਂ ਬੜੇ ਅਫਸਰ, ਬਲਾਵਰ ਸਾਹਿਬ ਵੀ ਉੱਥੇ ਸੀ ਯਾਰ ਨੇ।
ਬਿੱਟੂ ਜੀ ਵੱਡੀ ਗਿਣਤੀ ਬਿੱਟੂ ਜੀ, ਫੋਰਸ ਵੱਡੀ ਵੱਡੀ ਗਿਣਤੀ ਫੋਰਸ। ਤਸਵੀਰ ਪਹਿਲੇ ਵੀ ਸਾਹਮਣੇ ਆਈ ਸੀ, ਅਕਾਲੀ ਰਾਜ ਸੀਗਾ, ਉਦੋਂ ਵੀ ਤੁਸੀਂ ਇੱਥੇ ਪਹੁੰਚੇ ਸੀ, ਉਦੋਂ ਵੀ ਧਰਨਾ ਪ੍ਰਦਰਸ਼ਨ ਬਾਹਰ ਜਾਣਾ।
ਜਦੋਂ ਅਸੀਂ ਆਪੋਜੀਸ਼ਨ ਚ ਆ, ਸਾਡਾ ਰੋਲ ਆ ਸਰਕਾਰ ਨੂੰ ਜਗਾਉਣਾ ਹਰ ਦਫ਼ਤਰ ਦੇ ਵਿੱਚ।